ਤਸਵੀਰ ਦਿਖਾਉਣਾ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜੇ ਨੇ ਨੌਜਵਾਨ ਇਸ ਵੇਲੇ ਬੇਹੱਦ ਖਤਰਨਾਕ ਪੁਆਇੰਟ ਤੇ ਕੰਮ ਕਰ ਰਹੇ ਨੇ। Satluj ਦਾ ਸਭ ਤੋਂ ਖਤਰਨਾਕ ਮੰਜ਼ਰ ਹੈ ਇਹ, ਜਿਸ ਤਰ੍ਹਾਂ ਦਾ ਇੱਥੇ ਵਹਾਅ ਬਣ ਰਿਹਾ ਹੈ, ਜਿਸ ਤਰ੍ਹਾਂ ਦੀ ਇੱਥੇ ਸਪੀਡ ਬਣ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਸਭ ਤੋਂ ਖਤਰਨਾਕ ਹੈ। ਖੁਸ਼ਵਿੰਦਰ ਸਿੰਘ ਕਾਕਾ ਬਾਈ ਮੇਰੇ ਨਾਲ ਨੇ ਤੇ ਰਵਿੰਦਰ ਸਿੰਘ ਖੇੜਾ ਨੇ।
ਬਹੁਤ ਰਿਸਕੀ ਜ਼ੋਨ ਹੈ ਜਿੱਥੇ ਆਪਾਂ ਖੜੇ ਹਾਂ।
ਹਾਂ।
ਇਹ ਕੱਲ ਨਾ ਇਹ ਜਿਹੜੀ ਇਹ ਠੁੱਕਰ ਹੈ, ਇਹ ਟੁੱਟ ਗਈ ਜੀ ਕਾਫੀ ਮੂਹਰੇ ਤੋਂ।
ਹਾਂ।
ਇਹਦਾ ਕੋਈ ਪਤਾ ਨਹੀਂ ਕਦੋਂ ਇੱਕਦਮ ਵਹਿ ਜਾਵੇ ਜੀ।
ਹੂੰ
ਪਾਣੀ ਦਾ ਲੈਵਲ ਹੁਣ ਦੁਬਾਰਾ ਫੇਰ ਵੱਧ ਗਿਆ।
ਹੂੰ
ਉਹ ਦੇਖ ਲਓ ਕਿਵੇਂ ਸਰਕਲ ਬਣ ਬਣ ਕੇ ਚੜ੍ਹ ਕੇ ਆ ਰਿਹਾ ਪਾਣੀ Satluj ਦਾ।
ਭਾਈ ਜੀ, ਕਿੰਨਾ ਕੁ ਵਧਿਆ ਪਾਣੀ ਦਾ ਵਹਾਅ?
ਇਹ ਹੁਣ ਮੈਨੂੰ ਇਦਾਂ ਲੱਗਦਾ ਵੀ 25,000 ਕਿਊਸਿਕ ਇਹਨਾਂ ਨੇ ਹੋਰ ਛੱਡਤਾ, ਜਿੱਥੇ ਤੱਕ ਮੈਨੂੰ ਲੱਗਦਾ ਇਹ ਤਕਰੀਬਨ ਲੱਖ ਦੇ ਨੇੜੇ ਤੇੜੇ ਕਿਊਸਿਕ ਦੇ ਨੇੜੇ ਪਾਣੀ ਲੱਗਦਾ ਜੀ ਇਹ, ਜਿਸ ਤਰ੍ਹਾਂ ਸਪੀਡ ਆ ਪਾਣੀ ਦੀ ਉਸ ਤਰ੍ਹਾਂ।
ਹੂੰ ਹੂੰ ਭਈਆ ਆ ਜਿਹੜੇ ਘੁੰਮਣ ਘੇਰੀਆਂ ਬਣਦੀਆਂ ਹੁੰਦੀਆਂ, ਇਹ ਤਾਂ ਅਮੂਮਨ ਪਿਕਚਰਾਂ 'ਚ ਸਮੁੰਦਰ 'ਚ ਦੇਖਿਆ ਲਹਿਰਾਂ, ਆ ਤਾਂ ਅਸੀਂ ਦੇਖੇ ਨਹੀਂ। ਹੂੰ ਹਾਂ,
ਸੁਨਾਮੀ ਵੇਲੇ ਦੇਖਿਆ ਹੋਣਾ ਤੁਸੀਂ ਇਹ। ਹਾਂਜੀ, ਉਵੇਂ ਦੇ ਬਣਦੇ ਆ। ਇੱਥੇ ਮਾਈਨਿੰਗ ਹੋਈ ਵੀ ਹੈ ਜੀ ਬਹੁਤ ਜ਼ਿਆਦਾ, ਇੱਥੇ ਨਿਰਮਾਣ ਹੈ ਜੀ ਬਹੁਤ ਜ਼ਿਆਦਾ।
ਅੱਛਾ।
ਤੁਸੀਂ ਜਦੋਂ ਦੇਖੋਗੇ, ਉਹ ਦੇਖੋ ਉਹ ਪਿੱਛੇ 1 ਕਿਲੋਮੀਟਰ ਚੌੜਾ Satluj, ਇੱਥੇ ਆ ਕੇ ਸਿਰਫ ਤੇ ਸਿਰਫ 400-500 ਮੀਟਰ ਰਹਿ ਜਾਂਦਾ ਜੀ।
ਹੂੰ ਹੂੰ ਇਸ ਵਹਾਅ ਨੂੰ, ਇਸ ਘੁੰਮਣ ਘੇਰੀਆਂ ਨੂੰ ਸਾਂਭਿਆ ਕਿਵੇਂ ਜਾਊਗਾ? ਮੈਂ ਹੁਣ ਅੰਦਰ ਗੱਲ ਕਰਕੇ ਆਇਆ, ਕਹਿੰਦੇ ਅਸੀਂ 150 ਕਰੇਟ ਅੰਦਰ ਹੇਠਾਂ ਸੁੱਟ ਚੁੱਕੇ ਹਾਂ।
ਸੁੱਟ ਚੁੱਕੇ ਆ 150 ਤਾਂ ਅੱਜ ਅੱਜ ਸੁੱਟਤਾ ਨਾ ਜੀ,
ਬਾਈ ਜੀ,
ਹਾਂ ਹਾਂ ਹਾਂ
ਇਹ ਤਾਂ 3 ਦਿਨ ਹੋ ਗਏ ਸੁੱਟਦਿਆਂ ਨੂੰ ਜੀ, 4 ਦਿਨ ਹੋ ਗਏ ਵੀ ਸਿੱਟ ਰਹੇ ਆ ਥੱਲੇ।
4 ਦਿਨ ਹੋ ਗਏ ਜੀ। ਬਾਈ ਜੀ, 15 ਕੱਲ ਅਸੀਂ ਲੱਗੇ ਹੋਏ ਸੀਗੇ,
ਵਾਹ,
ਹਾਂ
15-15 ਕਰੇਟ ਅਸੀਂ ਸੁੱਟ ਕੇ, ਬਾਈ ਅਸੀਂ ਆਪ ਮੁਰੇ ਸੀਗੇ, 15 ਕਰੇਟ ਸੁੱਟ ਕੇ 16ਵਾਂ ਕਰੇਟ ਸਾਨੂੰ ਤਾਂ ਵੀ ਉੱਪਰ ਦਿਖਦਾ ਨਹੀਂ ਸੀਗਾ ਜੀ, ਇੰਨੀ ਉੱਥੇ ਡੂੰਘਾਈ ਆ
ਹਾਂ ਹਾਂ, ਦਿਖਦਾ ਨਹੀਂ ਹੈਗਾ। ਭਾਈ ਜੀ, ਖੜ ਸਕਦੇ ਆ ਇੱਕਣ ਕਰੇਟ ਇਹਨਾਂ ਹਾਲਾਤਾਂ 'ਚ?
ਬਾਈ। ਲੱਗੇ ਹੋਏ ਆ, ਕੋਸ਼ਿਸ਼ ਜਾਰੀ ਆ ਜੀ,
ਨਹੀਂ ਥੱਲੇ ਲੱਗ ਰਿਹਾ ਧਰਤੀ ਦੇ ਥੱਲੇ, ਪਰ ਪਾਣੀ ਦਾ ਬਹਾਵ ਬਹੁਤ ਤੇਜ਼ ਹੈ
ਹੂੰ
ਵਹਾਅ ਬਹੁਤ ਤੇਜ਼ ਆ ਜੀ।
ਥੱਲੇ, ਔਰ ਪਾਣੀ ਦਾ ਨਾ ਇੱਥੇ ਵੈਕਿਊਮ ਕਰਕੇ ਸਰਕਲ ਬਣ ਰਿਹਾ ਬਹੁਤ ਜ਼ਿਆਦਾ, ਉਹ ਫਿਰ ਰੋਟੇਟ ਕਰ ਦਿੰਦਾ।
ਹਾਂ
ਇਹ 1.5 ਟਨ ਦਾ ਇੱਕ ਕਰੇਟ ਬਣਦਾ weight ਹੈ ਜਿਹੜਾ ਇਹਦਾ, ਉਹਨੂੰ ਇਹ ਰੋਟੇਟ ਕਰਕੇ ਘੁਮਾ ਕੇ ਨਾਲੇ ਰੋੜ ਕੇ ਲੈ ਕੇ ਵੀ ਜਾ ਸਕਦਾ ਥੱਲੇ ਥੱਲੇ।
ਹਾਂ, 1.5 ਟਨ ਦੇ ਕਰੇਟ ਨੂੰ ਨਾਲੇ ਲੈ ਜਾਂਦਾ।
ਹਾਂਜੀ, ਥੱਲੇ ਬਹੁਤ ਸਪੀਡ ਹੈ ਜੀ ਪਾਣੀ ਦੀ, ਇੱਥੇ ਬਹੁਤ ਡੂੰਘਾ ਹੈ ਜੀ ਪਾਣੀ ਇੱਥੇ।
ਹਾਂ
ਇਹ ਤਾਂ ਸ਼ੁਕਰ ਕਰੋ, ਮੈਂ ਤੁਹਾਨੂੰ ਸੱਚ ਦੱਸਦਾ ਜੀ, ਇਹ ਤਾਂ ਪੱਲਾ ਅੱਡਿਆ, ਸ਼ੁਕਰ ਹੈ ਵੀ ਇਹ ਪੰਜਾਬ ਹੈ ਜਿਹੜਾ ਇਹ ਸ਼ਹੀਦਾਂ ਦੀ ਧਰਤੀ ਨੂੰ ਬਚਾਉਣ ਵਾਸਤੇ ਆ ਗਏ।
ਹਾਂ ਹਾਂ ਹਾਂ। ਫਿਰ ਤੁਸੀਂ ਕਿਹਾ ਮੈਂ
ਮੈਂ ਤਾਂ ਹੀ ਨਮਨ ਕਰਦਾ ਜੀ, ਆਹ ਮੇਰਾ ਤਾਂ ਸਿਰ ਝੁਕਦਾ ਪੰਜਾਬ ਦੇ ਲੋਕਾਂ ਦੇ ਅੱਗੇ, ਮੈਂ ਤਾਂ ਦੱਸ ਨਹੀਂ ਸਕਦਾ ਜੀ, ਬਹੁਤ ਔਖੇ ਹੈ।
ਜਿਹੜੇ ਸਾਡੇ ਭਰਾ ਇਕੱਠੇ ਹੋ ਗਏ ਜੀ ਪੰਜਾਬੀ ਉਰੇ।
ਭਾਈ ਸਪਿਰਿਟ ਤਾਂ ਦੇਖੋ ਲੋਕਾਂ ਦੀ ਭਾਜੀ, ਦਰਿਆਵਾਂ ਦੇ ਰੁੱਖ ਕਿਤੇ ਐਵੇਂ ਹੀ ਮੋੜ ਹੁੰਦੇ ਆ।
ਸ਼ਾਇਦ ਤਾਂ ਹੀ ਅਸੀਂ ਖੜੇ ਹਾਂ ਜੀ ਉਰੇ, ਇਹਨਾਂ ਕਰਕੇ।
ਨਹੀਂ ਹੁਣ ਨੂੰ ਇਲਾਕਾ ਹਟ ਜਾਣਾ।
ਹਾਂਜੀ, ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਜਿੱਥੋਂ ਬੰਦਾ ਨਹੀਂ ਆਇਆ।
ਹਾਂ ਬਾਈ ਜੀ, ਅਸੀਂ
ਔਖਾ ਬਹੁਤ ਕੰਮ, ਬਹੁਤ ਔਖਾ ਹੈ ਜੀ।
ਮਨ ਭਰਦਾ ਇਹ ਗੱਲਾਂ।
ਹਾਂਜੀ, ਗੁੱਸਾ ਬਹੁਤ ਆਉਂਦਾ।
ਹੂੰ
ਕੁਦਰਤ ਦੀ ਮਾਰ ਤਾਂ ਜਿਹੜੀ ਪਈ ਸੋ ਪਈ।
ਹਾਂ
ਕੁਝ ਜ਼ਿੰਮੇਵਾਰ ਬੰਦਿਆਂ ਨੇ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦੇਈ ਸੀ, ਉਹੀ ਡਾਕੇ ਮਾਰਨ ਲੱਗੇ।
ਹਾਂ ਹੂੰ
ਮਾਈਨਿੰਗ ਕਰਕੇ ਯਾਰ ਬੰਨ ਦੇ ਬਿਲਕੁਲ ਜਮਾਂ ਨਾਲ ਖੋਰਾ ਪਾਤਾ, ਰੇਤਾ ਚੱਕ ਚੱਕ ਕੇ ਇੱਥੋਂ ਲੈ ਗਏ, ਘਰ ਭਰ ਲਏ ਆਪਣੇ, ਰਹਿਣੇ ਉਹਨਾਂ ਕੋਲ ਵੀ ਨਹੀਂ।
ਹੂੰ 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 ਹੂੰ
ਆ ਜਿਹੜਾ ਸੰਗਤ ਰੂਪੀ ਸੰਘਰਸ਼ ਚੱਲ ਰਿਹਾ ਨਾ ਯਾਰ, ਪਹਿਲਾਂ ਤਾਂ ਜਿਹੜਾ ਨੌਜਵਾਨ ਕੰਮ ਕਰ ਰਹੇ ਦਿਨ ਰਾਤ, ਇਹਨਾਂ ਦੇ ਜਜ਼ਬੇ ਨੂੰ ਸਲਾਮ, ਇਹਨਾਂ ਦੇ ਜਜ਼ਬੇ।
ਹਾਂ, ਸਲੂਟ ਹੈ ਭਾਜੀ ਯਾਰ। ਹਾਂ
ਇਹ ਜਿਹੜਾ ਲੋਕਾਂ ਨੇ ਪੰਜਾਬ ਨੂੰ ਉੜਤਾ ਪੰਜਾਬ ਕਹਿ ਕੇ ਭੰਡਿਆ ਸੀ, ਬਦਨਾਮ ਕਰਿਆ ਤਾਂ, ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ।
ਹਾਂ, ਇਹ ਦਸਵੇਂ ਪਾਤਸ਼ਾਹ ਦਾ ਪੰਜਾਬ।
ਇਹ ਜਾਗਦਾ ਪੰਜਾਬ ਆ ਗੁਰੂ ਗੋਬਿੰਦ ਸਿੰਘ ਦਾ।
ਹਾਂ
ਉਹਦਾ ਬਖਸ਼ਿਆ ਹੋਇਆ ਪੰਜਾਬ ਆ ਇਹ।
ਹੂੰ
ਡੁਬੋਣ ਦੀਆਂ ਕੋਸ਼ਿਸ਼ਾਂ ਪਹਿਲਾਂ ਵੀ ਹੋਲੀਆਂ, ਹੋਰ ਵੀ ਹੋਣਗੀਆਂ, ਅੱਜ ਵੀ ਹੋ ਰਹੀ ਆ। ਡੁੱਬਣਾ ਪੰਜਾਬ ਨੇ ਹੈ ਨਹੀਂ।
ਹਾਂ
ਜਾਗਦਾ ਪੰਜਾਬ ਆ, ਜਾਗ ਰਿਹਾ।
ਹਾਂ
ਪੰਜਾਬ ਦੇ ਨਾਲ ਪੰਜਾਬ ਹੀ ਖੜ ਗਿਆ ਕੇ।
ਹੂੰ
ਤੁਸੀਂ ਦੇਖੋ ਵੀ ਅੱਜ 60-70% ਪੰਜਾਬ ਡੁੱਬਿਆ ਹੋਣ ਦੇ ਬਾਵਜੂਦ ਵੀ ਯਾਰ ਪੰਜਾਬ ਖੜਿਆ, ਬੰਨਾਂ ਦੇ ਉੱਤੇ ਰਾਖੀ ਕਰ ਰਿਹਾ ਜਾਂ ਥੈਲੇ ਭਰ ਭਰ ਕੇ ਆਉਂ।
ਭਾਜੀ, ਮੈਂ ਤੁਹਾਨੂੰ ਟੋਕਦਾ, ਮੈਂ ਨਾ ਇੱਕ ਬੰਦੇ ਦੀ ਇੰਟਰਵਿਊ ਕਰ ਰਿਹਾ ਸੀ, ਕਹਿੰਦੇ ਬਿਨਾਂ ਸੀਸ ਤੋਂ ਲੜਨਾ ਕੀ ਹੁੰਦਾ? ਕਹਿੰਦੇ ਆਹ ਹੁੰਦਾ ਜਿਨ੍ਹਾਂ ਦੀਆਂ ਜ਼ਮੀਨਾਂ ਵੀ ਹੜ ਗਈਆਂ, ਉਹ ਵੀ ਲੰਗਰ ਲਾ ਕੇ ਬੈਠੇ ਆ।
ਇਹੀ ਤਾਂ ਜਜ਼ਬੇ ਨੂੰ ਸਲਾਮ ਹੈ ਯਾਰ।
ਹਾਂ,
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਯਾਰ ਬਾਬੇ ਨਾਨਕ ਦਾ ਫਲਸਫਾ ਇਹ।
ਹਾਂ
ਉਹ ਬੰਦਾ ਗਲ ਗਲ ਪਾਣੀ 'ਚ ਖੜਾ, ਆਪ ਭੁੱਖਾ ਹੈ, ਉਹ ਦੂਜੇ ਨੂੰ ਕਹਿੰਦਾ ਬੁਰਕੀ ਤੂੰ ਖਾ ਲਾ।
ਹਾਂ
ਇਹੀ ਤਾਂ ਬਾਬੇ ਨਾਨਕ ਦਾ ਫਲਸਫਾ ਹੈ, ਉਹਦੀ ਧਰਤੀ ਹੈ ਇਹ।
ਹਾਂ
ਇੱਥੇ ਮੁਕਾਇਆ ਨਹੀਂ ਮੁੱਕਣੀ। ਪਰ ਹਾਂ ਯਾਰ, ਜ਼ਿੰਮੇਵਾਰ ਲੋਕਾਂ ਨੂੰ ਲੱਖ ਲੱਖ ਲਾਹਣਤਾਂ, ਲੱਖ ਲੱਖ ਲਾਹਣਤਾਂ ਜ਼ਿੰਮੇਵਾਰ ਲੋਕਾਂ ਨੂੰ।
ਹਾਂ ਹਾਂ।
ਯਾਰ ਤੁਸੀਂ ਸਿਆਸੀ ਗੱਲ ਫੇਰ ਕਰਾਂਗੇ ਜੀ, ਨਹੀਂ ਕਰਦੇ,
ਅੱਛਾ, ਬਾਦਲ ਸਾਹਿਬ ਵੀ ਕੱਲ ਆਏ ਸੀ, ਤੇਲ ਦੇ ਕੇ ਗਏ ਆ, ਪੈਸੇ ਦੇ ਕੇ ਗਏ ਆ, ਡਟੇ ਰਹੋਗੇ?
ਪੂਰੇ ਡਟੇ ਰਵਾਂਗੇ ਜੀ। ਬਾਦਲ ਸਾਹਿਬ ਕੱਲ ਆਏ ਸੀ, ਸੰਗਤ ਨੇ ਮਣਾ ਮੂੰਹੀ ਪਿਆਰ ਵੀ ਦਿੱਤਾ।
ਹਾਂ
ਸੰਗਤ ਦਾ ਜਜ਼ਬਾ ਦੇਖ ਕੇ ਬਾਦਲ ਸਾਹਿਬ ਕਹਿੰਦੇ ਯਾਰ ਮੈਂ ਕੀ ਮਦਦ ਕਰ ਸਕਦਾ।
ਹਾਂ
ਤਾਂ ਇੱਥੇ ਜਿੰਨੀ ਕੁ ਜੋ ਲੋੜ ਲੋਕਾਂ ਨੇ ਸਮਝੀ, ਉਨੀ ਕੁ ਬਾਦਲ ਸਾਹਿਬ ਨੂੰ ਦੱਸੀ। ਬਾਦਲ ਸਾਹਿਬ ਨੇ ਤਿਲ ਫੁੱਲ ਪਾਇਆ ਵਿੱਚ। ਵੈਸੇ ਪੈਸਾ ਨੌਜਵਾਨੀ ਦੇ ਜਜ਼ਬੇ ਅੱਗੇ ਕੁਝ ਨਹੀਂ ਕਰਦਾ, ਹਾਂ, ਪਰ ਵੀਰਾਂ ਨੇ ਜਿੰਨਾ ਕੁ ਸਹਿਯੋਗ ਮੰਗਿਆ, ਬਾਦਲ ਸਾਹਿਬ ਤਕਰੀਬਨ 4-5 ਲੱਖ ਰੁਪਏ ਨਗਦ ਦੇ ਗਏ ਤੇ ਨਾਲ ਪਲੱਸ 1000 ਲੀਟਰ ਤੇਲ ਕੱਲ ਦੇ ਗਏ ਸੀਗੇ, 5000 ਲੀਟਰ ਹੋਰ ਕਰ ਗਏ ਸੀਗੇ ਅਨਾਉਂਸ, ਅੱਜ 1000 ਲੀਟਰ ਹੋਰ ਲੈ ਕੇ ਆਏ, ਰੋਜ਼ ਲੈ ਕੇ ਆਵਾਂਗੇ।
ਹੂੰ
ਉਹ ਕਹਿੰਦੇ ਮੈਂ ਫਿਰ ਵੀ ਖੜਾ ਜੀ।
ਬਾਦਲ ਸਾਹਿਬ ਨੇ
ਬਾਦਲ ਸਾਹਿਬ ਕਹਿੰਦੇ ਮੈਂ ਖੜਾ, ਜਦੋਂ ਮਰਜ਼ੀ ਅੱਧੀ ਰਾਤ ਨੂੰ ਸਾਨੂੰ ਕੰਟੈਕਟ ਕਰੋ ਜੇ ਤੁਹਾਡੇ ਕੋਲ ਕਿਸੇ ਚੀਜ਼ ਦੀ ਵੀ ਕਮੀ ਆਉਂਦੀ ਆ।
ਹੂੰ
ਬਾਦਲ ਸਾਹਿਬ ਕਹਿੰਦੇ ਮੈਂ ਖੜਾ। ਕੱਲ ਬਾਦਲ ਸਾਹਿਬ ਆਏ ਨੇ, ਸਾਨੂੰ ਕੱਲ ਦਾ ਹੋਰ ਜਜ਼ਬਾ ਸੀ, ਕੱਲ ਸਾਡਾ ਦਿਲ ਟੁੱਟਦਾ ਸੀਗਾ, ਅੱਜ ਅਸੀਂ ਫਿਰ ਮਜ਼ਬੂਤੀ ਨਾਲ ਬੰਨ ਦੇ ਅੱਗੇ ਖੜੇ ਆ।
ਸੁਖਵਿੰਦਰ ਭਾਈ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੈ।
ਹਾਂਜੀ, ਇਹ ਤਾਂ ਕੁਦਰਤ ਦਾ ਸਿਧਾਂਤ ਹੈ ਜੀ, ਇਹ ਤਾਂ ਕੁਦਰਤ ਦਾ ਹੀ ਸਿਧਾਂਤ ਹੈ।
ਹਾਂ।
ਤਾਂ
ਅੱਛਾ, ਇੱਕ ਚੀਜ਼ ਹੋਰ ਹੈ ਨਾ, ਟਰੈਕਟਰਾਂ ਪਰ ਮੁੰਦਰਾਂ ਪਰ ਬਹੁਤ ਸਵਾਲ ਖੜੇ ਹੁੰਦੇ ਸੀਗੇ, ਆਉਣੇ ਆ ਟੈਂਕ ਫਿਰ।
ਇਹ ਟੈਂਕ ਨਾ ਪਹਿਲਾਂ ਤਾਂ ਦਿੱਲੀ ਦੇ ਬਾਰਡਰ ਤੇ ਲੜੇ, ਹੁਣ ਇਹ ਪਣਡੁੱਬੀਆਂ ਬਣ ਕੇ ਪਾਣੀ 'ਚ ਤੈਰਦੇ ਫਿਰਦੇ ਆ।
ਹਾਂ ਹਾਂ ਹਾਂ
ਇਹ ਉਹੀ ਫੁਕਰੇ ਬੜੇ ਬੜੇ ਚੌੜੇ ਟਾਇਰਾਂ ਵਾਲੇ, ਬੜੇ ਬੜੇ ਡੈਕਾਂ ਵਾਲੇ, ਇਹ ਪਾਣੀਆਂ 'ਚ ਆਪਣੇ ਟਰੈਕਟਰ ਨੂੰ ਲਈ ਫਿਰਦੇ ਆ।
ਹੂੰ ਹਾਂ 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 ਹੂੰ
ਕਿਸੇ ਦਾ 20 ਲੱਖ ਦਾ ਟਰੈਕਟਰ ਹੈ, ਕਿਸੇ ਦਾ 15 ਲੱਖ ਦਾ ਟਰੈਕਟਰ ਹੈ, ਕਿਸੇ ਦਾ 5 ਲੱਖ ਦਾ ਟਰਾਲਾ, 25, 30 ਲੱਖ, 40 ਲੱਖ ਤੱਕ ਦੀ ਮਸ਼ੀਨਰੀ ਨੂੰ ਪਾਣੀ 'ਚ ਧੱਕੀ ਫਿਰਦੇ ਆ।
ਹੂੰ ਹੂੰ ਹਾਂ
ਜਿਹੜੇ ਇਹਨਾਂ ਨੂੰ ਅਕਲਾਂ ਦਿੰਦੇ ਤੇ ਉਹਨਾਂ ਅਕਲਮੰਦਾਂ ਦੇ ਟਰੈਕਟਰ ਸ਼ਟਰਾਂ 'ਚ ਖੜੇ ਆ ਅੱਜ ਵੀ ਘਰੇ। ਇਹ ਫੁਕਰੇ ਕਹਿੰਦੇ ਤੇ ਨਾ ਧੂਏ ਦੇ ਛੱਲੇ,
ਉਹਨਾਂ ਕੋਲ ਇੱਕ
ਹਾਂ ਹਾਂ
ਧੂਏ ਦੇ ਛੱਲੇ ਬਣਾਉਂਦੇ ਤੇ ਹੁਣ ਇਹ ਪਾਣੀਆਂ 'ਚ ਛੱਲੇ ਬਣਾਉਂਦੇ ਫਿਰਦੇ ਆ।
ਆ ਖੜੇ ਇੱਥੇ ਰੋਡ ਤੇ, ਪਤਾ ਲੱਗੇ ਟਰੈਕਟਰ ਕਿਵੇਂ ਆਉਣੇ ਆ, ਮੀਂਹ ਪੈਣ।
ਹੁਣ ਕੌਣ ਆ ਉੱਥੇ? ਉਹ ਰੋਕਦਾ ਤਾਂ ਹੋਲੇ ਮਹੱਲੇ ਨੂੰ ਰੋਕਣ ਲੱਗ ਜਾਂਦੇ ਆ।
ਹੂੰ
ਠੀਕ ਆ, ਸਾਡੇ ਮੁੰਡਿਆਂ 'ਚ ਜੋਸ਼ ਵੱਧਦਾ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜਦੋਂ ਧਾਰਮਿਕ ਸਥਾਨ ਤੇ ਜਾਣਾ ਥੋੜਾ ਜਿਹਾ ਕੰਟਰੋਲ ਕਰ ਲੈਣਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਬਾਈ ਜੀ ਵੀ ਇਹ ਫੁਕਰੇ ਹੋ ਗਏ।
ਹਾਂ।
ਨਿਸ਼ਾਨ ਸਾਹਿਬ ਲਾ ਕੇ ਤੁਰਾ ਜਜ਼ਬਾ,
ਅੱਛਾ ਬਾਈ ਜੀ, ਡਟੇ ਰਹੋਗੇ? ਲਾਸਟ ਹੀ ਸਵਾਲ ਹੈ, ਬਹੁਤ ਲੋੜ ਹੈ।
ਆਪਣੇ ਲੋਕਾਂ ਨਾਲ ਆਪਾਂ ਨਹੀਂ ਖੜਨਾ, ਪੰਜਾਬ ਨਾਲ ਪੰਜਾਬ ਨਹੀਂ ਖੜਨਾ, ਜਿੰਨਾ ਤੱਕ ਹੋ ਸਕਿਆ ਨਾਲ ਖੜਾਂਗੇ।
ਹਾਂ ਹੂੰ
ਉਹਨੂੰ ਪਤਾ ਲੱਗੇ ਵੀ ਟਰੈਕਟਰ ਜਿੱਡੇ ਮਰਜ਼ੀ ਬੜੇ ਹੋਣ, ਦਿਲਾਂ ਦੇ ਵਿੱਚ ਨਾਨਕ ਵਸਦਾ ਪੰਜਾਬ ਦੇ ਨੌਜਵਾਨਾਂ ਦੇ,
ਹੂੰ
ਇਹ ਜੱਟ ਦਾ ਪੁੱਤ ਆ ਜੀ ਟਰੈਕਟਰ, ਜੱਟ ਦਾ ਪੁੱਤ।
ਉਹਨੂੰ ਪਤਾ ਲੱਗਣਾ ਚਾਹੀਦਾ। ਹਾਂ
ਇਹਨੂੰ ਜੱਟ ਦਾ ਪੁੱਤ ਕਹਿੰਦੇ ਆ ਟਰੈਕਟਰ ਨੂੰ ਆਪਾਂ।
ਟਰੈਕਟਰ ਹੀ
ਇਹ ਜੱਟ ਕੋਈ ਮਸ਼ੀਨਰੀ ਹੈ, ਟਰੈਕਟਰ ਕੋਈ ਮਸ਼ੀਨਰੀ ਨਹੀਂ ਸਾਡੇ ਵਾਸਤੇ ਵੀ ਮਸ਼ੀਨਰੀ ਆ ਕੋਈ
ਹਾਂ
ਜਦੋਂ ਕਹਿੰਦੇ ਟਰੈਕਟਰ ਲਿਆਉਣੇ ਆ, ਪੁੱਤ ਜੰਮੇ ਜਿੰਨਾ ਚਾਅ।
ਇਹ। ਇਹ ਅਸੀਂ ਲੋਹੜੀ ਨਹੀਂ ਮਨਾਉਂਦੇ ਟਰੈਕਟਰ ਦੀ, ਬਸ ਲੋਹੜੀ ਦੀ ਕਸਰ ਰਹਿ ਗਈ ਹੁਣ।
ਆ ਵੀ ਗੱਲ ਬਹੁਤ ਜ਼ਬਰਦਸਤ।
ਉਹ ਸਾਡੇ ਤਾਂ ਜੀ, ਸਾਡੇ ਤਾਂ ਮੁੰਡਾ ਕੋਈ ਵਿਦੇਸ਼ ਨੂੰ ਜਾਂਦਾ,
ਇਹ ਸਾਡੀ ਸ਼ਾਨ ਆ, ਸਾਡੀ ਜਾਨ ਆ ਟਰੈਕਟਰ ਇਹ।
ਹਾਂ
ਉਹ ਤਾਂ ਮੱਥਾ ਟੇਕਦਾ ਟਰੈਕਟਰ ਨੂੰ ਜਾਣ ਲੱਗਿਆ।
ਹੂੰ
ਬਾਈ, ਅਸੀਂ ਮੋਟਰਸਾਈਕਲ ਕਾਰਾਂ ਦੇ ਮਿੱਟੀ ਥੋੜਾ ਲੈ ਕੇ ਆਵਾਂਗੇ, ਹੁਣ ਸਾਡੇ ਟਰੈਕਟਰ ਹੀ ਆਉਣੇ ਆ ਬਾਈ।
ਹਾਂ।
ਹਾਂ
ਦੇਖੋ ਟਰਾਲੀਆਂ ਭਰ ਭਰ ਕੇ ਬੈੱਡ ਲਾ ਕੇ ਜਿਹੜਾ ਵੱਡੇ ਤੋਂ ਵੱਡਾ ਟਰੈਕਟਰ ਵੱਧ ਤੋਂ ਵੱਧ ਮਿੱਟੀ ਪਾ ਕੇ ਲਿਆ ਰਿਹਾ। ਹੁਣ ਅਸੀਂ ਮੋਟਰ ਜੇ ਮੰਨ ਲਓ ਇਹ ਕਹਿੰਦੇ ਆ ਟਰੈਕਟਰਾਂ ਦੇ ਡੈਕ ਲੱਗਿਆ, ਬਾਣੀ ਚੱਲ ਰਹੀ ਹੈ ਜੀ, ਸ਼ਬਦ ਚੱਲਦੇ ਆ ਦੇਖੋ।
ਬਾਬੇ ਨਾਨਕ ਦੀ ਕਲਾ ਵਰਤ ਰਹੀ ਆ, ਉਹਦੀ ਬਾਣੀ ਦਾ ਓਟ ਆਸਰਾ ਹੈ, ਉਹਦਾ ਆਸ਼ੀਰਵਾਦ ਆ। ਕਿੱਡੀ ਤੋਂ ਕਿੱਡੀ ਔਕੜ ਆ ਜਾਵੇ, ਇਹ ਚਿਹਰੇ ਏਦਾਂ ਹੀ ਹੱਸਦੇ ਮਿਲਣਗੇ, ਏਦਾਂ ਹੀ ਨੱਚਦੇ ਮਿਲਣਗੇ, ਏਦਾਂ ਹੀ।
ਬਾਈ ਮੈਂ ਤਾਂ ਬਿਲਕੁਲ ਆ ਦੇਖੋ ਤਸਵੀਰ ਵਾਈਂਡ ਅਪ ਕਰਦੇ ਆ, ਤਸਵੀਰਾਂ ਦਿਖਾਉਣਾ ਤੁਹਾਨੂੰ ਕਿ ਕਿਸ ਤਰ੍ਹਾਂ ਇਸ ਵੇਲੇ ਖਤਰਨਾਕ ਮੰਜ਼ਰ ਦੇ ਵਿੱਚ ਪੰਜਾਬੀ ਨੌਜਵਾਨ ਡਟ ਕੇ ਮਿਹਨਤ ਕਰ ਰਹੇ ਨੇ।
ਜਿਹੜਾ।
ਤਸਵੀਰਾਂ ਦਿਖਾਈਆਂ, Satluj ਦਾ ਬੇਹੱਦ ਖੌਫਨਾਕ ਇਹ ਮੰਜ਼ਰ ਹੈ ਹੁਣ ਤੱਕ ਦਾ। ਸੁਨਾਮੀ ਦੀ ਤਰ੍ਹਾਂ ਘੁੰਮ-ਘੁੰਮ ਕੇ ਪਾਣੀ ਆ ਰਿਹਾ ਹੈ। ਖੁਸ਼ਵਿੰਦਰ ਸਿੰਘ ਕਾਕਾ ਜੰਡ ਸਾਹਿਬ ਕਹਿੰਦੇ ਨੇ ਪਾਣੀ ਦਾ ਵਹਾਅ ਵਧਿਆ ਹੋਇਆ ਲੱਗਦਾ ਹੈ।